ਤੋਂ ਤਿਆਰ ਹੋਵੇਗੀ? ਤਾਂ ਇਹ ਜਿਹੜੇ ਵੱਡੇ ਸਵਾਲ ਨੇਗੇ। ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਵਿਸ਼ਾ ਜਿਹੜਾ ਹੈ ਲਾਈਵ ਪ੍ਰੋਗਰਾਮ ਦਾ, ਕੀ ਬਣੇਗੀ NDA ਦੀ ਸਰਕਾਰ?
ਬਿਲਕੁਲ ਮੈਡਮ, ਬਿਲਕੁਲ, ਬਹੁਤ ਵਧੀਆ, ਜਿਹਨੂੰ ਕਹਿ ਦਿੰਦੇ ਹਰ ਤਰ੍ਹਾਂ ਦੀ ਵਿਸ਼ਾ, ਹਰ ਤਰ੍ਹਾਂ ਦੀ ਤਰ੍ਹਾਂ,
ਜੀ।
ਕਿਉਂਕਿ ਦੇਖੋ ਸੈਂਟਰ ਦੀ ਸਰਕਾਰ ਦਾ ਜਿਹੜਾ ਜੋੜ ਤੋੜ ਹੈ ਉਹ ਹਜੇ ਬਾਕੀ ਹੈ ਜੀ।
ਹੂੰ ਹਾਂਜੀ।
ਕਿਉਂਕਿ ਜੇ ਆਪਾਂ ਪਹਿਲੀ ਪਾਰੀਆਂ ਦੀ ਗੱਲ ਕਰਦੇ ਹਾਂ ਜੀ ਬੀਜੇਪੀ ਸਰਕਾਰ ਦੀ, ਮੋਦੀ ਸਰਕਾਰ ਦੀ ਜੀ, ਤਾਂ ਉਹ ਪੂਰਨ ਬਹੁਮਤ ਦੇ ਵਿੱਚ ਕੱਲੀ ਬੀਜੇਪੀ ਹੁੰਦੀ ਸੀ ਜੀ।
ਹੂੰ ਜੀ।
ਲੇਕਿਨ ਇਸ ਵਾਰ ਪ੍ਰਮਾਤਮਾ ਦੀ ਖੇਡ ਦੇਖੋ, ਜੋ ਜਿੱਦਾਂ ਬੰਦਾ ਕਹਿੰਦਾ ਬੀਜ ਤਾਂ ਉਦਾਂ ਦਾ ਹੀ ਕੱਟਦਾ ਹੈ ਜੀ, ਤਾਂ ਸੀਟਾਂ ਬਹੁਮਤ ਵਾਸਤੇ ਬੀਜੇਪੀ ਕੋਲ ਪੂਰੀਆਂ ਨਹੀਂ ਜੀ।
ਬਿਲਕੁਲ। ਹੂੰ
ਹੁਣ ਅਗਰ ਉਹਨਾਂ ਨੂੰ ਸਮਰਥਨ ਜਿਹੜੀਆਂ ਪਾਰਟੀਆਂ ਉਹਨਾਂ ਦੀਆਂ ਪਹਿਲਾਂ ਕਰ ਰਹੀਆਂ, ਅਗਰ ਉਹਨਾਂ ਦਾ ਪੂਰਨ ਸਮਰਥਨ ਮਿਲਦਾ ਮੈਡਮ, ਫਿਰ ਜਾ ਕੇ ਉਹਨਾਂ ਦੀ ਕਿਤੇ ਨਾ ਕਿਤੇ ਸਰਕਾਰ ਬਣਦੀ ਹੈ ਜੀ।
ਜੀ, ਬਿਲਕੁਲ। ਤੇ ਇਸ ਵਾਰ ਜੇਕਰ ਵੋਟਾਂ ਦੀ ਗੱਲ ਕੀਤੀ ਜਾਵੇ ਸਰ, ਤਾਂ ਬੀਜੇਪੀ ਦਾ ਦੇਖੋ ਪੰਜਾਬ 'ਚ ਤਾਂ ਖਾਤਾ ਹੀ ਨਹੀਂ ਖੁੱਲ ਪਾਇਆ, ਤੇ ਫਿਲਹਾਲ ਜੇਕਰ ਦੂਜੇ ਆਪਾਂ ਇੱਥੇ ਸੂਬਿਆਂ ਦੀ ਗੱਲ ਕਰੀਏ ਤਾਂ ਕਾਫੀ ਸੂਬਿਆਂ ਦੇ ਵਿੱਚ ਵੀ ਇਸ ਵਾਰ ਬੀਜੇਪੀ ਨੂੰ ਪਛਾੜ ਮਿਲੀ ਹੈ।
ਅਗਰ ਉਹੀ ਸਮਰਥਨ, ਬਿਲਕੁਲ ਮੈਡਮ, ਦੇਖੋ ਬੀਜੇਪੀ ਨੀਚੇ ਆਈ ਹੈ ਜੀ।
ਜੀ।
ਦੇਖੋ ਜਿਹੜੇ ਚਾਰ ਸੌ ਤੋਂ ਪਾਰ ਦੀ ਗੱਲ ਕਰਦੇ ਆ ਜੀ, ਜਾਂ ਉਹਦੇ ਜਿਹੜੇ ਤਿੰਨ ਸੌ ਤੋਂ ਜਾਂ ਪੂਰਨ ਬਹੁਮਤ ਦੇ ਵਿੱਚ ਸੀਟਾਂ ਲਿਜਾਂਦੀ ਸੀ ਜਿਹੜੀ ਪਾਰਟੀ, ਅੱਜ ਉਹ ਬਹੁਮਤ ਤੱਕ ਵੀ ਨਹੀਂ ਪਹੁੰਚ ਸਕੀ।
ਹੂੰ ਜੀ। ਹੂੰ
ਉਹਦਾ ਕਾਰਨ ਇਹੀ ਹੈ ਵੀ ਕਿਉਂਕਿ ਪਹਿਲਾਂ ਸਾਨੂੰ ਲੱਗਦਾ ਸੀ ਵੀ ਸ਼ਾਇਦ ਪੰਜਾਬ ਨੂੰ ਹੀ ਰੋਸਾ ਬੀਜੇਪੀ ਨਾਲ, ਮੋਦੀ ਨਾਲ ਜੀ, ਲੇਕਿਨ ਹੌਲੀ ਹੌਲੀ ਪਤਾ ਲੱਗ ਗਿਆ ਵੀ ਬਾਕੀ ਸੂਬਿਆਂ ਦੇ ਵਿੱਚ ਵੀ ਰੋਸਾ ਹੈਗਾ।
ਹੂੰ ਜੀ।
ਲੇਕਿਨ ਕਈ ਲੋਕਾਂ ਦਾ ਜਿਹੜਾ ਰੋਸਾ ਪ੍ਰਗਟ ਕਰਨਾ ਹੁੰਦਾ ਜਾਂ ਜ਼ਾਹਰ ਕਰਨਾ ਹੁੰਦਾ, ਕਈ ਬੋਲ ਕੇ ਕਰ ਦਿੰਦੇ ਆ, ਕਈ ਵੋਟ ਦੇ ਰਾਹੀਂ ਕਰਦੇ ਆ।
ਹੂੰ
ਸੋ ਲੋਕਾਂ ਨੇ ਦੱਸਤਾ ਵੀ ਹਾਂ ਠੀਕ ਹੈ, ਕਿਤੇ ਨਾ ਕਿਤੇ ਸਾਡਾ ਵਿਰੋਧ ਜ਼ਰੂਰ ਹੈ, ਕੰਮ ਚੰਗੇ ਨਹੀਂ ਕੀਤੇ, ਇਸੇ ਕਰਕੇ ਵਿਰੋਧ ਹੁੰਦਾ ਹੈ।
ਜੀ, ਬਿਲਕੁਲ। ਤਾਂ ਕਿਤੇ ਨਾ ਕਿਤੇ ਦੇਖੋ ਇਹਨਾਂ ਚੀਜ਼ਾਂ ਕਰਕੇ, ਪਰ ਜੇਕਰ ਹੁਣ ਸਰਕਾਰ ਬਣਨ ਦੀ ਇੱਥੇ ਗੱਲ ਆਉਂਦੀ ਹੈ ਤੇ ਜੇਕਰ ਆਪਾਂ ਦੇਖੀਏ ਤਾਂ ਸਰਕਾਰ ਇੱਥੇ ਕਿਹੜੀ ਬਣੇਗੀ, ਫਿਲਹਾਲ ਦੀ ਘੜੀ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ ਤੇ ਨਿਤਿਸ਼ ਕੁਮਾਰ ਤੇ ਨਾਇਡੂ ਤੇ ਵੱਡੀਆਂ ਉਮੀਦਾਂ ਜਿਹੜੀਆਂ ਨੇ, ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਿਰਕਾਰ ਇੱਥੇ ਫੈਸਲਾ ਕੀ ਹੋਵੇਗਾ।
ਬਿਲਕੁਲ ਮੈਡਮ, ਅਗਰ ਉਹੀ ਦੋਨੋਂ ਬੰਦੇ, ਉਹੀ ਦੋਨੇ ਪਾਰਟੀਆਂ ਅਗਰ ਉਹ ਇੰਡੀਆ ਦੇ ਨਾਲ ਚਲੀ ਜਾਂਦੀਆਂ, ਗਠਬੰਧਨ ਦੇ ਨਾਲ ਚਲੇ ਜਾਂਦੀਆਂ, ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਜੀ।
ਜੀ। ਬਿਲਕੁਲ।
ਇਸੀ ਕਰਕੇ ਜਿਹੜਾ ਕਿਤੇ ਨਾ ਕਿਤੇ ਮੋਦੀ ਸਾਹਿਬ ਕੱਲ੍ਹ ਦੇ ਤੁਸੀਂ ਉਹਨਾਂ ਦੇ ਬਿਆਨ ਸੁਣ ਲਿਓ, ਜਦ ਤੋਂ ਚੋਣਾਂ ਹੋਈਆਂ ਜਾਂ ਗਿਣਤੀ ਹੋਈ ਹੈ ਉਸ ਤੋਂ ਬਾਅਦ ਦੇ ਉਹਨਾਂ ਦੇ ਤੁਸੀਂ ਸ਼ਬਦ ਸੁਣ ਲਿਓ, ਅੱਗੇ ਉਹ ਮੋਦੀ ਸਰਕਾਰ ਜਾਂ ਬੀਜੇਪੀ ਸਰਕਾਰ ਕਰਦੇ ਹੁੰਦੇ ਸੀ, ਕੱਲ੍ਹ ਦੇ ਉਹ NDA ਦੀ ਸਰਕਾਰ ਦੀ ਗੱਲ ਕਰ ਰਹੇ ਆ।
ਹੂੰ ਜੀ। ਹੂੰ ਜੀ।
ਦੇਖੋ ਇਹਨਾਂ ਨੇ ਇੱਕ ਨਾਰਾ ਲਿਖਿਆ ਸੀਗਾ ਮੈਡਮ, ਦੇਖੋ ਮੈਂ ਮੋਰਿੰਡੇ ਦੇ ਜਿਹੜੇ ਅਨੰਦਪੁਰ, ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਇਹਨਾਂ ਦੇ ਬੀਜੇਪੀ ਦੇ ਉਹਨਾਂ ਦੇ ਬੈਨਰਾਂ ਤੇ ਦੇਖਿਆ, ਬਾਕੀ ਦਾ ਮੈਨੂੰ ਪਤਾ ਨਹੀਂ ਜੀ।
ਹੂੰ ਜੀ।
ਉਹਦੇ ਤੇ ਨਾਰਾ ਲਿਖਿਆ ਹੋਇਆ ਸੀਗਾ, ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ ਜੀ।
ਹੂੰ
ਪਹਿਲਾਂ ਤਾਂ ਅਸੀਂ ਉਹ ਲਾਈਨ ਬਣਾਉਣੇ ਵਾਲੇ ਨੂੰ, ਉਹ ਸ਼ਬਦ ਬਣਾਉਣੇ ਵਾਲੇ ਨੂੰ ਸਵਾਲ ਕਰਦੇ ਹਾਂ, ਫਿਰ ਦੂਜਾ ਸਵਾਲ ਅਸੀਂ ਉਹਨਾਂ ਨੂੰ ਕਰਦੇ ਹਾਂ ਜਿਹੜੇ ਲੋਕ ਇਹ ਕਹਿ ਰਹੇ ਆ ਵੀ ਬੀਜੇਪੀ ਲੈ ਕੇ ਆਈ ਆ ਰਾਮ ਨੂੰ ਜਾਂ ਮੋਦੀ ਸਾਹਿਬ ਲੈ ਕੇ ਆਏ।
ਜੀ।
ਦੇਖੋ, ਮੈਂ ਉਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਵੀ ਕੋਈ ਪ੍ਰਮਾਤਮਾ ਨੂੰ ਇਨਸਾਨ ਦੀ ਹਿੰਮਤ ਹੈ ਵੀ ਲੈ ਆਵੇ?
ਲਿਆਵੇ, ਜੀ ਬਿਲਕੁਲ।
ਪ੍ਰਮਾਤਮਾ ਇਨਸਾਨ ਨੂੰ ਲਿਆਉਂਦਾ, ਉਲਟ ਉਹਨਾਂ ਨੂੰ ਕਹਿਣਾ ਕਹਿਣਾ ਚਾਹੀਦਾ ਵੀ ਜੋ ਰਾਮ ਜਿਨਕੋ ਰਾਮ ਲਾਇਆ ਹੈ ਜਾਂ ਮਤਲਬ ਮਤਲਬ ਜੋ ਰਾਮ ਕਰ ਸਕਦਾ, ਇਨਸਾਨ ਨਹੀਂ ਕਰ ਸਕਦਾ ਜੀ।
ਬਿਲਕੁਲ।
ਉਹਨਾਂ ਨੇ ਉਲਟ ਕਰਿਆ ਜੀ। ਉਹਨਾਂ ਨੂੰ ਇਹ ਹੈ ਵੀ ਹਾਂ ਅਸੀਂ ਇਨਸਾਨ ਹੈ, ਅਸੀਂ ਬੰਦੇ ਹਾਂ, ਬੀਜੇਪੀ ਰਾਮ ਮੰਦਿਰ ਬਣਾਇਆ ਜੀ, ਰਾਮ ਮੰਦਿਰ ਦਾ ਕਰਤਾ ਜੀ, ਇਸ ਕਰਕੇ ਸਾਨੂੰ ਵੋਟ ਜਿਹੜੀ ਉੱਥੋਂ ਮਿਲ ਜੂਗੀ।
ਬਿਲਕੁਲ। ਦੇਖੋ, ਤੇ ਜੇਕਰ ਆਪਾਂ ਇੱਥੇ ਗੱਲ ਕਰੀਏ ਸੰਜੀਵ ਸ਼ਰਮਾ ਜੀ ਕਿ ਅਯੋਧਿਆ ਦੇ ਵਿੱਚ ਰਾਮ ਦਾ ਕਿੰਨਾ ਵੱਡਾ ਮੰਦਿਰ ਜਿਹੜਾ ਹੈ ਉਹ ਖੜਾ ਕੀਤਾ ਸੀ ਤੇ ਕਿਤੇ ਨਾ ਕਿਤੇ ਸ਼ਰਧਾ ਸੀ ਲੋਕਾਂ ਦੀ ਉਸ ਸਮੇਂ, ਤਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜੇਕਰ ਅਯੋਧਿਆ ਦੀ ਆਪਾਂ ਅਯੋਧਿਆ ਸੀਟ ਦੀ ਗੱਲ ਕਰਦੇ ਹਾਂ ਤਾਂ ਅਯੋਧਿਆ ਤੋਂ ਵੀ ਬੀਜੇਪੀ ਨੂੰ ਇਸ ਵਾਰ ਉੱਨੀ ਬਹੁਮਤ ਦੇ ਨਾਲ ਵੋਟਾਂ ਨਹੀਂ ਮਿਲੀਆਂ ਜਿੰਨੀਆਂ ਕਿ ਪਿਛਲੀ ਵਾਰ ਸੀ।
ਹਾਲਾਂਕਿ ਉੱਥੋਂ ਉਹਨਾਂ ਨੇ ਮੈਡਮ ਉੱਥੋਂ ਸੀਟ ਵੀ ਨਹੀਂ ਜੀ ਨਿਕਲੀ ਇਹਨਾਂ ਦੀ।
ਜੀ।
ਦੇਖੋ, ਅਗਰ ਇਹ ਰਾਮ ਮੰਦਿਰ ਦੀ ਗੱਲ ਕਰਦੇ ਆ ਵੀ ਇਕੱਲੇ ਬੀਜੇਪੀ ਨੂੰ ਤੁਸੀਂ ਬੈਨੀਫਿਟ ਦੇਣਾ ਚਾਹੁੰਦੇ ਹੋ ਜਾਂ ਬੀਜੇਪੀ ਇਕੱਲੀ ਬੈਨੀਫਿਟ ਲੈਣਾ ਚਾਹੁੰਦੀ ਹੈ, ਦੇਖੋ ਨਾ ਇਹਦੇ ਵਿੱਚ ਜੋੜਨ 'ਚ ਇਕੱਲੀ ਕਿਸੇ ਸਰਕਾਰ ਦਾ ਹੱਥ ਹੈ ਜਾਂ ਨਾ ਤੋੜਨ 'ਚ ਹੱਥ ਹੈ ਜੀ, ਕਿਉਂਕਿ ਇਹਦਾ ਮਸਲਾ, ਇਹਦਾ ਮੁੱਦਾ ਬਹੁਤ ਪੁਰਾਣਾ ਚੱਲਦਾ ਆ ਰਿਹਾ ਹੈ ਜੀ।
ਹੂੰ ਬਿਲਕੁਲ। ਹੂੰ
ਤੇ ਠੀਕ ਹੈ, ਉੱਥੇ ਜਿਹੜਾ ਰੌਲਾ ਸੀਗਾ, ਦੋ ਧਰਮਾਂ ਦੇ ਵਿੱਚ ਰੌਲਾ ਸੀਗਾ, ਮੁਸਲਮਾਨਾਂ ਦੇ ਵਿੱਚ ਭਾਈਚਾਰੇ ਵਿੱਚ ਰੌਲਾ ਸੀਗਾ, ਹਿੰਦੂ ਭਾਈਚਾਰੇ ਦੇ ਵਿੱਚ ਰੌਲਾ ਸੀਗਾ, ਉਹ ਸਰਕਾਰਾਂ ਨੇ ਉਹਨੂੰ ਮੁੱਦਾ ਬਣਾ ਲਿਆ।
ਹੂੰ
ਅਗਰ ਇਹਨੂੰ ਗੌਰ ਨਾਲ ਬੈਠ ਕੇ ਆਰਾਮ ਨਾਲ ਠੰਡੇ ਦਿਮਾਗ ਨਾਲ ਇਸ ਨੂੰ ਹੱਲ ਕੀਤਾ ਜਾਂਦਾ, ਬੜੇ ਆਰਾਮ ਨਾਲ ਪਹਿਲਾਂ ਹੀ ਹੱਲ ਹੋ ਜਾਂਦਾ, ਲੇਕਿਨ ਇਹਨੂੰ ਮੁੱਦਾ ਲੈ ਕੇ ਚੱਲਦੀਆਂ ਰਹੀਆਂ ਜੀ ਸਰਕਾਰਾਂ।
ਬਿਲਕੁਲ। ਦੇਖੋ, ਜਿਹੜੇ ਲੋਕ ਉਸ ਸਮੇਂ ਨਾਰਾਜ਼ ਸੀ ਜਾਂ ਫਿਰ ਜਿਨ੍ਹਾਂ ਲੋਕਾਂ ਨੂੰ ਠੇਸ ਪਹੁੰਚੀ, ਕੀ ਲੱਗਦਾ ਕਿ ਉਹਨਾਂ ਲੋਕਾਂ ਨੇ ਵੀ ਇਸ ਵਾਰ ਵੋਟ ਨਾ ਦੇ ਕੇ ਆਪਣਾ ਰੋਸ ਪ੍ਰਗਟ ਕੀਤਾ ਹੈ?
ਬਿਲਕੁਲ ਮੈਡਮ, ਉਹੀ ਮੈਂ ਗੱਲ ਸ਼ੁਰੂ ਚ ਕੀਤੀ ਸੀ ਜੀ ਕਿ ਦੇਖੋ ਵਿਰੋਧ ਜ਼ਾਹਰ ਕਰਨ ਦਾ ਆਪਣਾ ਆਪਣਾ ਤਰੀਕਾ ਹੈ ਜੀ।
ਜੀ।
ਹੁਣ ਸਾਡੇ ਵਰਗੇ ਆ ਲੜ ਕੇ ਵਿਰੋਧ ਜ਼ਾਹਰ ਕਰ ਲੈਂਦੇ ਆ ਜੀ, ਕਈ ਕਲਮ ਚਲਾ ਕੇ ਕਰਦੇ, ਹੁਣ ਲੋਕਾਂ ਨੇ ਵੋਟ ਨਾ ਦੇ ਕੇ ਕਰ ਲਿਆ ਜੀ, ਮਤਲਬ ਵਿਰੋਧ ਤਾਂ ਪ੍ਰਗਟ ਕਰਿਆ ਨਾ, ਜ਼ਾਹਰ ਕੀਤਾ ਜੀ।
ਹੂੰ ਬਿਲਕੁਲ। ਹੂੰ ਜੀ। ਤੇ ਦੇਖੋ, ਲਗਾਤਾਰ ਵਿਰੋਧ ਤਾਂ ਪ੍ਰਗਟ ਕੀਤਾ ਹੀ ਹੈ, ਤੇ ਜੇਕਰ ਹੁਣ ਸਰਕਾਰ ਦੀ ਇੱਥੇ ਗੱਲ ਆਉਂਦੀ ਹੈ ਤਾਂ ਬਹੁਤ ਸਾਰੇ ਲੋਕਾਂ ਵੱਲੋਂ ਕਿਆਸ ਲਗਾਏ ਜਾ ਰਹੇ ਨੇ ਕਿ ਇੱਥੇ ਬੀਜੇਪੀ ਦੀ ਜਿਹੜੀ ਸਰਕਾਰ ਹੈ ਉਹ ਤੀਸਰੀ ਵਾਰ ਸਰਕਾਰ ਬਣੇਗੀ, ਤੇ ਵੱਡੇ ਇੱਥੇ ਕਿਆਸ ਲਗਾਏ ਜਾ ਰਹੇ ਨੇ। ਪਰ ਫਿਲਹਾਲ ਦੀ ਘੜੀ ਜੇਕਰ ਆਪਾਂ ਗਰਾਊਂਡ ਜ਼ੀਰੋ ਤੋਂ ਲਗਾ ਕੇ ਦੇਖੀਏ ਤਾਂ ਕੀ ਲੱਗਦਾ ਹੈ?
ਮੈਡਮ ਹੁਣ ਇਹ ਬੀਜੇਪੀ ਦੀ ਸਰਕਾਰ ਨਹੀਂ ਜੀ ਇਹਨੂੰ ਕਹਿ ਸਕਦੇ ਜੇ ਬਣੂਗੀ, ਐਨ NDA ਦੀ ਸਰਕਾਰ ਇਹਨੂੰ ਕਹੂੰਗੇ ਜੀ, ਕਿਉਂਕਿ ਇਹ ਗਠਬੰਧਨ ਦੀ ਸਰਕਾਰ ਹੈ।
ਜੀ।
ਠੀਕ ਹੈ, ਪਹਿਲਾਂ ਵੀ ਇਹਨਾਂ ਦਾ ਗਠਬੰਧਨ ਹੁੰਦਾ ਸੀਗਾ, ਲੇਕਿਨ ਪਹਿਲਾਂ ਸੰਪੂਰਨ ਬਹੁਮਤ ਬੀਜੇਪੀ ਕੋਲ ਬੀਜੇਪੀ ਕੋਲ ਸੀਗਾ।
ਹੂੰ ਬਿਲਕੁਲ।
ਅਗਰ ਕੋਈ ਵਿੱਚੋਂ ਪਾਰਟੀ ਨਿਕਲਦੀ ਵੀ ਹੈ ਤਦ ਵੀ ਉਹਨਾਂ ਦੀਆਂ ਕਿਤੇ ਨਾ ਕਿਤੇ ਸੀਟਾਂ ਹਿਲਦੀਆਂ ਸੀ, ਫਿਰ ਵੀ ਬਹੁਮਤ 'ਚ ਰਹਿੰਦੇ ਸੀ।
ਬੀਜੇਪੀ ਕੋਲ ਸੀ। ਹੂੰ
ਹੁਣ ਕੀ ਹੈ, ਹੁਣ ਤੀਹ ਤੋਂ ਲੈ ਕੇ ਪੈਂਤੀ ਚਾਲੀ ਦੇ ਨੇੜੇ ਤੇੜੇ ਇਹਨਾਂ ਦੀਆਂ ਸੀਟਾਂ ਅਗਰ ਘਟਦੀਆਂ ਤਾਂ ਉਹਨਾਂ ਨੂੰ ਲੈਣੀਆਂ ਪੈਣਗੀਆਂ, ਅਗਰ ਨਹੀਂ ਲੈਂਦੇ ਤਾਂ ਇਹਨਾਂ ਦੀ ਸਰਕਾਰ ਨਹੀਂ ਜੀ ਬਣਨੀ।
ਬਿਲਕੁਲ। ਤਾਂ ਇੱਥੇ ਦੇਖੋ, ਯਾਨੀ ਕਿ ਅੱਗੇ ਜੇਕਰ ਆਪਾਂ ਗੱਲ ਕਰੀਏ ਇੱਥੇ ਫਿਲਹਾਲ ਦੀ ਘੜੀ ਅੱਗੇ ਜਿਹੜੇ ਹੋਰ ਵੀ ਸਿਆਸੀ ਧਮਾਕੇ ਨੇ ਉਹ ਹੋ ਸਕਦੇ ਨੇ।
ਬਿਲਕੁਲ ਹੋ ਸਕਦਾ ਮੈਡਮ। ਪਹਿਲਾਂ ਤਾਂ ਨਿਤੀਸ਼ ਕੁਮਾਰ ਔਰ ਨਾਇਡੂ ਤੇ ਹੀ ਜਿਹੜੇ ਤੁਸੀਂ ਵੀ ਦੱਸਿਆ ਵੀ ਜਿਹੜੀ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਜਾਂ ਉਹਨਾਂ ਤੇ ਹੀ, ਬਿਲਕੁਲ ਉਹਨਾਂ ਤੇ ਹੀ ਹੈ, ਉਹਨਾਂ ਦੇ ਹੱਥ ਦੇ ਵਿੱਚ ਹੀ ਹੈ।
ਜੀ।
ਜਿੱਦਾਂ ਉਹ ਮਤਲਬ ਹੁਣ ਕਰ ਲੈਣਗੇ ਉਦਾਂ ਹੀ ਉਹਨਾਂ ਦਾ ਅਗਲੇ ਪੰਜ ਸਾਲ ਨਿਕਲ ਜਾਣਗੇ। ਅਗਰ ਉਹ ਕਿਸੇ ਗੱਲ ਦੇ ਵਿੱਚ ਢਿੱਲ ਮੱਠ ਕਰਦੇ ਆ ਜਾਂ ਕਿਸੇ ਗੱਲ ਦੇ ਵਿੱਚ ਉਹ ਜਿਹਨੂੰ ਕਹਿੰਦੇ ਨੇ ਇੱਕ ਵਰਬਲੀ ਸਮਝੌਤਾ ਕਰ ਲੈਂਦੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਪਰੇਸ਼ਾਨ ਕਰ ਸਕਦਾ ਜੀ ਅੱਗੇ।
ਹੂੰ ਜੀ, ਬਿਲਕੁਲ। ਤੇ ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਸ ਵਾਰ ਲੋਕਾਂ ਨੇ ਵੋਟਾਂ ਵੀ ਘੱਟ ਪਾਈਆਂ ਨੇ, ਬੀਜੇਪੀ ਪਾਰਟੀ ਬਹੁਤ ਪਿੱਛੇ ਚੱਲੀ ਹੈ, ਕੀ ਲੱਗਦਾ ਹੈ ਕਿ ਇਹਨਾਂ ਸਭ ਚੀਜ਼ਾਂ ਦਾ ਇੱਥੇ ਅਸਰ ਹੋਣ ਵਾਲਾ ਹੈ ਜਾਂ ਨਹੀਂ?
ਮੈਡਮ ਬਿਲਕੁਲ ਹੁੰਦਾ ਜੀ, ਅਸਰ ਪੈਂਦਾ ਹੈ ਜੀ।
ਹੂੰ
ਦੇਖੋ ਅਗਰ ਅਸਰ ਨਾ ਹੁੰਦਾ ਤਾਂ ਉਹਨਾਂ ਨੂੰ ਚਾਰ ਸੌ ਤੋਂ ਪਾਰ ਹੋ ਜਾਂਦੇ ਜੀ ਉਹ।
ਜੀ।
ਅਸਰ ਹੋਇਆ ਜੀ, ਸਹੀ ਤਰੀਕੇ ਨਾਲ VOTING ਹੋਈ ਆ, ਨਹੀਂ ਜ਼ਿਆਦਾਤਰ ਲੋਕਾਂ ਦਾ ਇਤਰਾਜ਼ ਰਿਹਾ ਵੀ ਉਹ ਉੱਥੇ ਗੜਬੜੀ ਹੋ ਗਈ, ਉੱਥੇ ਗੜਬੜੀ ਹੋ ਗਈ। ਇਸ ਵਾਰ ਸਾਨੂੰ ਕਿਤੇ ਏਦਾਂ ਦੀ ਗੜਬੜੀ ਨਹੀਂ ਮਿਲੀ ਹੈਗੀ ਵੀ ਜਿਹੜਾ ਕਿਸੇ ਦੇ ਨਾ ਕਿਤੇ ਲੋਕ ਦੋਸ਼ ਲਾਉਂਦੇ ਹੁਣ ਵੀ ਇਹ ਹੋ ਗਿਆ। ਬੜੇ ਆਰਾਮ ਦੇ ਨਾਲ ਚੋਣ ਹੋਏ ਆ, ਬੜੇ ਆਰਾਮ ਦੇ ਨਾਲ ਪ੍ਰਕਿਰਿਆ ਚੱਲੀ ਹੈ, ਉਹ ਸਹੀ ਰਿਜ਼ਲਟ ਇਸੇ ਤਰੀਕੇ ਨਾਲ ਸਹੀ ਰਿਜ਼ਲਟ ਆਇਆ।
ਹੂੰ
ਅਗਰ ਅਸੀਂ ਹੇਰਾ ਫੇਰੀ ਨਾਲ ਚੱਲੂਗੇ, ਅਸੀਂ ਡੰਡੇ ਦੇ ਜ਼ੋਰ ਤੇ ਚੱਲੂਗੇ, ਫਿਰ ਰਿਜ਼ਲਟ ਇੱਕ ਪਾਸੇ ਦੇ ਹੋ ਜਾਂਦੇ ਆ।
ਬਿਲਕੁਲ। ਤੇ ਕਿਤੇ ਨਾ ਕਿਤੇ ਬੀਜੇਪੀ ਦਾ ਇਸ ਵਾਰ ਬਹੁਤ ਘੱਟ ਲੋਕਾਂ ਨੇ ਸਮਰਥਨ ਕੀਤਾ ਹੈ। ਕੀ ਲੱਗਦਾ ਹੈ ਕਿ ਬੀਜੇਪੀ ਨੇ ਜੋ ਚੀਜ਼ਾਂ ਪਹਿਲਾਂ ਕੀਤੀਆਂ ਨੇ ਉਹੀ ਚੀਜ਼ਾਂ, ਜਿੱਦਾਂ ਕਿ ਤੁਸੀਂ ਇੱਥੇ ਇੱਕ ਗੱਲ ਕੀਤੀ ਸੀ ਕਿ ਜੋ ਬੀਜੋਗੇ ਉਹੀ ਕੱਟੋਗੇ, ਤਾਂ ਇੱਥੇ ਦੇਖੋ ਕਿਸਾਨਾਂ ਦੇ ਨਾਲ ਵੀ ਜਿਹੜੀ ਤਸ਼ੱਦਦ ਢਾਈ ਗਈ ਸੀ ਜਾਂ ਹੋਰ ਜਿਹੜੇ ਮਸਲੇ ਨੇ, ਕੀ ਲੱਗਦਾ ਕਿ ਇਹ ਸਭ ਵੀ ਕਿਤੇ ਨਾ ਕਿਤੇ ਹੁਣ ਆ ਕੇ ਇੱਥੇ ਨਜ਼ਰ ਆ ਰਹੇ ਨੇ?
ਬਿਲਕੁਲ ਮੈਡਮ, ਬਿਲਕੁਲ ਨਜ਼ਰ ਆਇਆ ਲੋਕਾਂ ਨੇ ਤਾਂ ਹੀ ਕਿਤੇ ਨਾ ਕਿਤੇ ਆਪਣਾ ਮਨ ਬਦਲਿਆ ਜੀ।
ਜੀ
ਦੇਖੋ ਇੱਕ ਵਾਰ ਅਸੀਂ ਦੇਖ ਲੂੰਗੇ, ਦੋ ਵਾਰ ਦੇਖ ਲੂੰਗੇ, ਲੇਕਿਨ ਕਿੰਨੀ ਕੁ ਵਾਰ ਅਸੀਂ ਗਲਤੀਆਂ ਕਿਸੇ ਦੀਆਂ ਛੁਪਾ ਦੂੰਗੇ ਜਾਂ ਛੁਪ ਜਾਣਗੀਆਂ ਜੀ।
ਬਿਲਕੁਲ।
ਇੱਕ ਨਹੀਂ ਬੰਦਾ ਨੋਟ ਕਰਦਾ, ਦੋ ਨਹੀਂ ਕਰਦੇ, ਕੋਈ ਤਾਂ ਕੋਈ ਨੋਟ ਕਰਦਾ ਹੀ ਹੈ।
ਹੂੰ
ਕਿਸੇ ਨਾ ਕਿਸੇ ਨੂੰ ਤਾਂ ਪਤਾ ਲੱਗਦਾ ਹੀ ਵੀ ਇਹ ਸਰਕਾਰ ਇੱਥੇ ਗਲਤ ਕਰ ਰਹੀ ਹੈ, ਇਸ ਪੁਆਇੰਟ ਤੇ ਗਲਤ ਕਰ ਰਹੀ ਹੈ। ਉਹ ਅਗਲਾ ਫਿਰ ਪੁਆਇੰਟ ਨੋਟ ਕਰਦਾ, ਜਦੋਂ ਫਿਰ ਵੋਟਾਂ ਪੈਣੀਆਂ ਹੁੰਦੀਆਂ ਉਸ ਟਾਈਮ ਫਿਰ ਵੋਟ ਬੈਂਕ ਆ ਜਿਹੜਾ ਟੁੱਟ ਜਾਂਦਾ ਜੀ ਇਹ ਲੋਕਾਂ ਦਾ।
ਬਿਲਕੁਲ। ਤੇ ਕਿਤੇ ਨਾ ਕਿਤੇ ਦੇਖੋ ਪੰਜਾਬ ਦੇ ਵਿੱਚ ਵੀ ਬੀਜੇਪੀ ਦੀ ਜਿਹੜੀ ਸਥਿਤੀ ਹੈ ਘਟਣ ਦਾ ਕਿਤੇ ਨਾ ਕਿਤੇ ਇਹੀ ਇੱਕ ਮੇਨ ਕਾਰਨ ਹੈ, ਕਿਸਾਨਾਂ ਦਾ ਜਿਹੜਾ ਮਸਲਾ ਚੱਲ ਰਿਹਾ ਸੀ ਤੇ ਸਭ ਤੋਂ ਵੱਡਾ ਵਿਰੋਧ ਵੀ ਕਿਤੇ ਨਾ ਕਿਤੇ ਪੰਜਾਬ 'ਚ ਹੀ ਦੇਖਣ ਨੂੰ ਮਿਲਿਆ ਸੀ ਬੀਜੇਪੀ ਦਾ।
ਮੈਡਮ ਦੇਖੋ ਪੰਜਾਬ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਵੀ ਬੀਜੇਪੀ ਦਾ ਖਾਤਾ ਨਹੀਂ ਖੁੱਲਿਆ ਜੀ, ਲੇਕਿਨ ਅਗਰ ਤੁਸੀਂ ਵੋਟ ਬੈਂਕ ਸ਼ੇਅਰ ਦੇਖੋਗੇ ਤਾਂ ਅਕਾਲੀ ਦਲ ਨਾਲੋਂ ਜ਼ਿਆਦਾ ਬੀਜੇਪੀ ਨੂੰ ਮਿਲਿਆ ਜੀ।
ਹੂੰ ਜੀ। ਹੂੰ
ਕਿਤੇ ਕਿਤੇ ਬੀਜੇਪੀ ਨਾਲ ਸੀਟ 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 ਫਸੀ ਹੈ ਜੀ। ਸਾਨੂੰ ਲੱਗਦਾ ਹੁੰਦਾ ਸੀ ਵੀ ਜਾਂ ਆਮ ਆਦਮੀ ਦੀ ਜਾਂ ਕਿਤੇ ਅਕਾਲੀ ਦਲ ਦੀ ਫਾਈਟਰ ਹੋਊਗੀ ਜਾਂ ਆਮ ਆਦਮੀ ਦੀ ਕਿਤੇ ਕਾਂਗਰਸ ਦੀ ਫਾਈਟਰ ਹੋਊਗੀ, ਲੇਕਿਨ ਕਿਤੇ ਨਾ ਕਿਤੇ ਫਾਈਟ ਬੀਜੇਪੀ ਨੇ ਵੀ ਟੱਕਰ ਦਈ ਹੈ ਜੀ ਕਾਂਗਰਸ ਨੂੰ। ਜ਼ਿਆਦਾਤਰ ਤਾਂ ਟੱਕਰ ਕਾਂਗਰਸ ਨਾਲ ਹੀ ਹੋਈ ਹੈ ਜੀ।
ਬਿਲਕੁਲ। ਤਾਂ ਫਿਲਹਾਲ ਦੀ ਘੜੀ ਦੇਖੋ ਕਿਤੇ ਨਾ ਕਿਤੇ ਹੁਣ ਜਿਹੜੀ ਉਮੀਦਾਂ ਨੇ ਜਾਂ ਕਿਆਸ ਲਗਾਏ ਜਾ ਰਹੇ ਨੇ ਸਰਕਾਰ ਇੱਥੇ NDA ਦੀ ਬਣੇਗੀ ਜਾਂ ਨਹੀਂ ਬਣੇਗੀ, ਫਿਲਹਾਲ ਦੀ ਘੜੀ ਜਿੱਦਾਂ ਕਿ ਦੇਖੋ ਤੁਸੀਂ ਇੱਕ ਆਮ ਨਾਗਰਿਕ ਹੋ ਤਾਂ ਕਿਸ ਨਜ਼ਰ ਦੇ ਨਾਲ ਤੁਸੀਂ ਇੱਥੇ ਕਹਿ ਸਕਦੇ ਹੋ ਕਿ ਕਿਸ ਤਰੀਕੇ ਦੀ ਜੇਕਰ ਐਨਡੀ ਦੀ NDA ਦੀ ਸਰਕਾਰ ਇੱਥੇ ਬਣਦੀ ਹੈ ਤਾਂ ਕੀ ਕੁਝ ਇੱਥੇ ਅਸਰ ਦੇਖਣ ਨੂੰ ਮਿਲੇਗਾ?
ਬਿਲਕੁਲ ਮਿਲੇਗਾ। ਪਹਿਲਾਂ ਤਾਂ ਮੈਡਮ ਅਸਰ ਇਹ ਮਿਲਣਾ ਵੀ ਮਨਮਰਜ਼ੀ ਨਹੀਂ ਕਰ ਸਕਦੇ ਜੀ।
ਜੀ।
ਜਦੋਂ ਤੁਸੀਂ ਕੋਈ ਅਹੁਦੇ ਵੰਡਣੇ ਆ ਜਾਂ ਤੁਸੀਂ ਕੋਈ ਕੈਬਨਿਟ ਦੀ ਜਿਹੜੀ ਉਹ ਕਰਨੀ ਹੁੰਦੀ ਹੈ, ਵੰਡ ਕਰਨੀ ਹੁੰਦੀ ਹੈ ਵੀ ਕਿਹਨੂੰ ਕਿਹੜਾ ਅਹੁਦਾ ਦੇਣਾ, ਕਿਹਨੂੰ ਕਿਹੜੀ ਸੀਟ ਦੇਣੀ ਹੈ, ਦੇਖੋ ਉਹਦੇ ਵਿੱਚ ਤੁਸੀਂ ਮਰਜ਼ੀ ਨਹੀਂ ਕਰ ਸਕਦੇ।
ਹੂੰ ਜੀ।
ਫਿਰ ਤੁਸੀਂ ਰਹਿੰਦੀ ਸਰਕਾਰ ਦੇ ਵਿੱਚ ਜਿੰਨਾ ਚਿਰ ਉਹਨਾਂ ਦੀ ਦਖਲਅੰਦਾਜ਼ੀ ਨਹੀਂ ਹੁੰਦੀ, ਉਹਨਾਂ ਦੇ ਸਾਈਨ ਵਗੈਰਾ ਨਹੀਂ ਹੁੰਦੇ, ਉਹ ਸਾਰੇ ਮਿਲਦੇ ਨਹੀਂ, ਓਨਾ ਚਿਰ ਤੁਸੀਂ ਕਿਸੇ ਚੀਜ਼ ਨੂੰ ਪਾਸ ਨਹੀਂ ਕਰ ਸਕਦੇ।
ਹੂੰ
ਪਹਿਲਾਂ ਕੀ ਹੋਇਆ, ਪਹਿਲੇ ਦਸ ਸਾਲਾਂ ਦੇ ਵਿੱਚ ਇਹੀ ਰਿਹਾ ਵੀ ਜੋ ਮੋਦੀ ਨੇ ਕਿਹਾ ਉਹੀ ਹੋਇਆ, ਉਸੀ ਦਾ ਹੀ ਜਿਹੜਾ ਰਿਜ਼ਲਟ ਕਿਤੇ ਨਾ ਕਿਤੇ ਗਲਤ ਆਇਆ, ਉਹੀ ਲੋਕਾਂ ਨੂੰ ਪਸੰਦ ਨਹੀਂ ਆਇਆ। ਹੋ ਸਕਦਾ ਗਠਬੰਧਨ ਦੀ ਸਰਕਾਰ ਮੋਦੀ ਨਾਲ ਇਹਨਾਂ ਦੀ ਹੋ ਜਾਵੇ, ਨਾਇਡੂ ਦੀ ਔਰ ਆਪਣੇ ਨਿਤੀਸ਼ ਕੁਮਾਰ ਦੀ ਹੋ ਜਾਵੇ, ਤਾਂ ਹੋ ਸਕਦਾ ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਾ ਕੁਛ ਫਰਕ ਪਵੇ ਜੀ।
ਜੀ ਜੀ ਹੂੰ ਬਿਲਕੁਲ। ਤੇ ਇੱਕ ਹੋਰ ਕਾਲਰ ਆਪਣੇ ਨਾਲ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ।
ਜੀ ਮੈਡਮ।
ਹੈਲੋ,
ਹੈਲੋ, ਨਮਸਕਾਰ ਮੈਡਮ,
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਜੀ ਰਜਿੰਦਰ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ।
ਤੇ ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਵਿਸ਼ਾ ਹੈ ਕਿ ਬਣੇਗੀ NDA ਦੀ ਸਰਕਾਰ, ਵੱਡੇ ਜਿਹੜੇ ਅੱਜ ਦੇ ਕਿਤੇ ਨਾ ਕਿਤੇ ਕਿਆਸ ਲਗਾਏ ਜਾ ਰਹੇ ਨੇ, ਉਮੀਦਾਂ ਲਗਾਈਆਂ ਜਾ ਰਹੀਆਂ ਨੇ।
ਹਾਂ ਦੇਖੋ ਜੀ, ਮੋਦੀ ਸਾਹਿਬ ਤਾਂ ਰਿਜ਼ਾਈਨ ਦੇ ਆਏ ਤੇ ਅੱਠ ਤਰੀਕ ਨੂੰ ਕਹਿੰਦੇ ਆ ਵੀ ਅਸੀਂ ਤੁਹਾਨੂੰ ਮਿਲਾਂਗੇ, ਰਾਸ਼ਟਰਪਤੀ ਸਾਹਿਬ ਨੂੰ ਕਹੇ।
ਜੀ। ਸਹੁੰ ਚੁੱਕਣ ਦਾ। ਹੂੰ ਜੀ।
ਤੇ ਉਧਰੋਂ ਨਾਇਡੂ ਤੇ ਨਿਤਿਸ਼ ਕੁਮਾਰ ਦਾ ਮੈਸੇਜ ਆ ਗਿਆ ਵੀ ਭਾਈ ਅਸੀਂ ਤਾਂ ਗੱਲਬਾਤ ਮੀਟਿੰਗ ਤੋਂ ਬਾਅਦ ਕਰਕੇ ਫੇਰ ਸਮਰਥਨ ਪੱਤਰ ਦੇਵਾਂਗੇ।
ਬਿਲਕੁਲ।
ਤੇ ਹੁਣ ਦੇਖੋ ਜੀ, ਸਮਰਥਨ ਪੱਤਰ ਉਹ ਕਿਹਨੂੰ ਦਿੰਦੇ ਨੇ ਉਹਨਾਂ ਤੇ ਬਾਕੀ ਸਾਰੀ ਗੱਲ।
ਹੂੰ
ਇਹ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਇੰਡੀਆ ਵਾਲੇ ਤਾਂ ਕਹਿਣ ਲੱਗੇ ਵੀ ਤੁਸੀਂ ਆਪਦੇ ਅਹੁਦੇ ਨੇ ਜਿਹੜੇ ਰੱਖਣੇ ਆਪਦੀ ਮਰਜ਼ੀ ਨਾਲ ਰੱਖ ਲਓ, ਸਮਰਥਨ ਬਾਹਰੋਂ ਸਾਡਾ ਹੈਗਾ ਉਸ ਤਰ੍ਹਾਂ।
ਜੀ। ਹੂੰ
ਤੇ ਹੁਣ ਦੇਖੋ ਜੀ ਫਿਰ ਕਿਹੜੇ ਕਿਹੜੇ ਪਾਸੇ ਕਿਹੜੇ ਉੱਠ ਕਿਹੜੇ ਕਰਵਟ ਬੈਠਦਾ ਪਤਾ ਲੱਗੂਗਾ।
ਬਿਲਕੁਲ।
ਪਰ ਗੱਲ ਕਰ ਇਹ ਹੈ ਮੈਡਮ, ਜੇ ਇੰਡੀਆ ਗੱਠਜੋੜ ਆਉਂਦਾ ਹੈ ਤਾਂ ਥੋੜਾ ਜਿਹਾ ਦੇਸ਼ ਦਾ ਫਾਇਦਾ ਇਸ ਤਰ੍ਹਾਂ ਹੋ ਸਕਦਾ, ਕਿਉਂਕਿ ਇੰਡੀਆ ਗੱਠਜੋੜ ਦੇ ਕਈ ਬੰਦੇ ਅੰਦਰ ਨੇ, ਉਹਨਾਂ ਨੂੰ ਪਤਾ ਲੱਗ ਜੂਗਾ ਵੀ ਜਿਹੜੇ ਕਾਨੂੰਨ ਪਹਿਲਾਂ ਬਣੇ ਹੋਏ ਨੇ ਉਹ ਗਲਤ ਕਾਨੂੰਨ ਨੇ, ਉਹਨਾਂ ਕਾਨੂੰਨਾਂ ਦੇ ਉੱਤੇ ਦੁਬਾਰੇ ਨਜ਼ਰ ਅੰਦਾਜ਼ ਕਰ ਨਾ ਕੀਤਾ ਜਾਵੇ, ਉਹਨਾਂ ਤੇ ਨਜ਼ਰਸਾਨੀ ਕਰਕੇ ਨਾ ਉਹਦੇ ਵਿੱਚ ਅਮੈਂਡਮੈਂਟ ਕੀਤੀ ਜਾਵੇ ਜਾਂ ਖਤਮ ਕੀਤਾ ਜਾਵੇ।
ਹੂੰ ਜੀ। ਹੂੰ
ਜਿਵੇਂ ਐਨ ਐਸ ਏ ਹੈ, ਪੰਜਾਬ ਦੇ ਪੰਜਾਬ ਨੂੰ ਐਨ ਐਸ ਏ ਕਾਨੂੰਨ ਨੇ ਕਿੰਨੇ ਵਾਰੀ ਤੰਗ ਕੀਤਾ, ਬਲਟੋਹਾ ਸਾਹਿਬ ਤੇ ਵੀ ਐਨ ਐਸ ਏ ਲੱਗਿਆ।
ਜੀ। ਹੂੰ ਜੀ।
ਪਰ ਮੈਂ ਬਲਟੋਹਾ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਹਾਡੇ ਤੇ ਲੱਗ ਗਿਆ, ਤੁਸੀਂ ਹੰਢਾ ਲਿਆ ਉਹ, ਫਿਰ ਤੁਸੀਂ ਉਹਨੂੰ ਖਤਮ ਕਰਨ ਵਾਸਤੇ ਕਿੰਨਾ ਜ਼ੋਰ ਲਾਇਆ?
ਹੂੰ ਬਿਲਕੁਲ, ਕਿੰਨਾ ਕੁ ਸਮਰਥਨ ਕੀਤਾ।
ਹਾਂ, ਗੱਲ ਤਾਂ ਇਹ ਹੈ ਵੀ ਪਾਕਿਸਤਾਨ ਦੇ ਵਿੱਚ ਵੀ ਐਨ ਐਸ ਏ ਖਤਮ ਹੋ ਗਿਆ, ਐਨ ਡੀ ਪੀ ਐਸ ਪੁਰਤਗਾਲ ਦੇ ਵਿੱਚ ਖਤਮ ਹੋ ਗਿਆ।
ਜੀ। ਹੂੰ
ਮੇਰਾ ਕਹਿਣ ਤੋਂ ਭਾਵ ਹੈ ਵੀ ਜਿਹੜੇ ਗਲਤ ਕਾਨੂੰਨ ਬਣਾਏ ਹੋਏ ਨੇ ਪਹਿਲਾਂ ਕਾਂਗਰਸ ਸਰਕਾਰ ਵੱਲੋਂ ਬਣਾਏ ਹੋਏ ਨੇ, ਉਹਦੀ ਆੜ ਦੇ ਵਿੱਚ ਬੀਜੇਪੀ ਲੋਕਾਂ ਨਾਲ ਧੱਕਾ ਕਰਨ ਲੱਗ ਗਈ, ਲੋਕਾਂ ਨਾਲ ਧੱਕਾ ਕੀਤਾ ਤਾਂ ਬੀਜੇਪੀ ਨੂੰ ਲੋਕਾਂ ਨੇ ਨਕਾਰਤਾ।
ਜੀ। ਹੂੰ ਬਿਲਕੁਲ। ਤੇ ਇਸ ਵਾਰ ਜੇਕਰ VOTING ਦੀ ਗੱਲ ਕੀਤੀ ਜਾਵੇ ਜੀ।
ਹੁਣ ਕਾਂਗਰਸ ਵਾਲੇ ਜਿਨ੍ਹਾਂ ਨੇ ਉਹ ਕਾਨੂੰਨ ਬਣਾਏ ਹੋਏ ਨੇ, ਉਹੀ ਫੇਰ ਆ ਰਹੇ ਨੇ।
ਹੂੰ
ਵੀ ਜੇ ਉਹ ਇਹ ਗੱਲ ਨੂੰ ਸਮਝਣ ਤਾਂ ਜਿਹੜੇ ਇਹ ਲੋਕਾਂ ਦੇ ਖਿਲਾਫ ਕਾਨੂੰਨ ਨੇ, ਲੋਕ ਮਾਰੂ ਕਾਨੂੰਨ ਨੇ, ਕਾਲੇ ਕਾਨੂੰਨ ਨੇ, ਇਹਨਾਂ ਨੂੰ ਖਤਮ ਕਰਕੇ ਲੋਕਾਂ ਦੀ ਸੁਵਿਧਾ ਵਾਸਤੇ, ਲੋਕਾਂ ਦੇ ਸੁੱਖ ਸਹੂਲਤ ਵਾਸਤੇ ਕੋਈ ਨਵੇਂ ਕਾਨੂੰਨ ਬਣਾਉਣ ਤਾਂ ਕਿ ਲੋਕ ਉਹਨਾਂ ਦਾ ਸਮਰਥਨ ਜਾਰੀ ਰੱਖਣ।
ਜੀ। ਹੂੰ ਹੂੰ ਬਿਲਕੁਲ। ਤਾਂ ਇੱਥੇ ਦੇਖੋ ਬਹੁਤ ਵੱਡੇ ਫੇਰ ਬਦਲ ਵੀ ਹੋਏ ਨੇ, ਤਾਂ ਕੀ ਲੱਗਦਾ ਹੈ ਕਿ ਅਜੇ ਤੱਕ ਤਾਂ ਸਿਰਫ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ ਤੇ ਸਿਆਸਤ 'ਚ ਵੱਡਾ ਧਮਾਕਾ ਇੱਥੇ ਹੋ ਸਕਦਾ ਹੈ?
ਹਾਂਜੀ, ਸਿਆਸਤ ਦਾ ਧਮਾਕਾ ਹੋ ਸਕਦਾ ਹੈਗਾ। ਉਹ ਬੰਦੇ ਬਹੁਤ ਹੰਢੇ ਹੋਏ ਨੇ।
ਜੀ
ਰਾਮਾ ਰਾਓ ਦੀ ਸਰਕਾਰ ਵੀ ਉਹਨਾਂ ਨੇ ਕਿਰਾ ਡੇਗੀ ਸੀ, ਐਂਟੀ ਰਾਮਾ ਰਾਓ ਦੀ, ਇਹਨਾਂ ਦੇ ਸਹੁਰਾ ਸਾਹਿਬ ਹੀ ਸੀਗੇ ਉਹ ਆਂਧਰਾ ਪ੍ਰਦੇਸ਼ ਚ ਨਾਇਡੂ ਦੇ, ਉਹਨਾਂ ਦੀ ਸਰਕਾਰ।
ਜੀ। ਹੂੰ ਬਿਲਕੁਲ। ਹੂੰ
ਮਤਲਬ ਇਹ ਬਹੁਤ ਚੁਸਤ ਚਲਾਕ ਬੰਦੇ ਨੇ, ਇਹ ਕਿਸੇ ਨਾ ਕਿਸੇ ਤਰੀਕੇ ਨਾਲ ਆਪਦੇ ਦੇ ਆਪਦੀ ਸਟੇਟ ਦਾ ਫਾਇਦਾ ਖੱਟ ਜਾਣਗੇ।
ਬਿਲਕੁਲ। ਹੂੰ ਤੇ
ਨਿਤਿਸ਼ ਕੁਮਾਰ ਵੀ ਬਹੁਤ ਚੁਸਤ ਚਲਾਕ ਬੰਦਾ ਹੈ ਤੇ ਆਪਣਾ ਇਹ ਨਾਇਡੂ ਸਾਹਿਬ, ਚੰਦਰ ਬਾਬੂ ਨਾਇਡੂ, ਇਹ ਵੀ ਹੈ।
ਜੀ। ਹੂੰ
ਇਹ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਆਪਦੀ ਸਟੇਟ ਵਾਸਤੇ ਕੁਛ ਨਾ ਕੁਛ ਲੈ ਜਾਣਗੇ, ਇਹ ਇਹ ਮੇਰਾ ਪੱਕਾ ਵਾਅਦਾ ਹੈ।
ਬਿਲਕੁਲ ਬਿਲਕੁਲ। ਇੱਥੇ ਦੇਖੋ ਇਹੀ ਕਿਤੇ ਨਾ ਕਿਤੇ ਲੋਕਾਂ ਦਾ ਵੀ ਕਹਿਣਾ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਜਿੱਦਾਂ ਕਿ ਤੁਸੀਂ ਇੱਥੇ ਗੱਲ ਵੀ ਕੀਤੀ ਸੀ VOTING ਦੀ ਕਿ ਕਿਉਂ ਇੱਥੇ ਬੀਜੇਪੀ ਨੂੰ ਨਕਾਰਿਆ ਗਿਆ ਲੋਕਾਂ ਦੇ ਵੱਲੋਂ, ਤਾਂ ਦੇਖੋ ਪੰਜਾਬ ਦਾ ਤਾਂ ਮਸਲਾ ਫਿਰ ਵੀ ਸਮਝ ਆਉਂਦਾ ਹੈ ਕਿ ਕਿਸਾਨਾਂ ਦੇ ਨਾਲ ਕਾਫੀ ਭਖਿਆ ਹੋਇਆ ਮਸਲਾ ਸੀ, ਪਰ ਜੇਕਰ ਆਪਾਂ ਅਯੋਧਿਆ ਦੀ ਗੱਲ ਕਰੀਏ ਤਾਂ ਉੱਥੇ ਵੀ ਦੇਖੋ ਕਿਤੇ ਨਾ ਕਿਤੇ ਬੀਜੇਪੀ ਨੂੰ ਬਹੁਤ ਘੱਟ ਵੋਟਾਂ ਮਿਲੀਆਂ ਸੀ।
ਦੇਖੋ ਜੀ, ਉੱਥੇ ਕੀ ਹੈ ਨਾ, ਜਦੋਂ ਇਹ ਕਾਰਵਾਈਆਂ ਕਰਨ ਲੱਗੇ, ਕੰਮ ਧੰਦੇ ਦਾ ਲੋਕਾਂ ਦੇ ਠੱਪ ਹੋ ਗਏ।
ਜੀ।
ਸਾਰਾ ਦਿਨ ਬਾਹਰ ਚ ਪੁਲਿਸ ਖੜੀ ਰਹਿੰਦੀ ਹੈ, ਉਧਰੋਂ ਆ ਕੇ ਉਧਰੋਂ ਆ ਕੇ, ਕੋਈ ਵੜਨ ਨਹੀਂ ਦਿੰਦਾ, ਕੋਈ ਨਿਕਲ ਨਹੀਂ ਦਿੰਦਾ। ਦੁਕਾਨਦਾਰ ਜਾਂ ਜਿਹਨੇ ਰੋਜ਼ਾਨਾ ਕੰਮ ਕਰਕੇ ਖਾਣਾ, ਉਹ ਤਾਂ ਇਸ ਚੱਕੀ ਦੇ ਵਿੱਚ ਪੀੜਿਆ ਗਿਆ।
ਜੀ।
ਇਸੇ ਤਰ੍ਹਾਂ ਹੀ ਮੈਡਮ ਸਾਡੇ ਮਾਨਸਾ ਹੋਇਆ, ਮੈਂ ਤੁਹਾਨੂੰ ਦੱਸਦਾ, ਜਿੱਥੇ ਸੀਐਮ ਸਾਹਿਬ ਦਾ ਸਾਡੇ ਰੋਡ ਸ਼ੋਅ ਸੀਗਾ, ਉਦੋਂ ਲੋਕਾਂ ਦੇ ਬਾਰਾਂ ਮੂਹਰੇ ਪੁਲਿਸ ਵਾਲੇ ਡਾਂਗਾਂ ਲੈ ਕੇ ਖੜ ਗਏ।
ਹੂੰ ਹਾਂਜੀ।
ਨਾ ਕਿਸੇ ਦੀ ਦੁਕਾਨ ਨੂੰ ਖੋਲਣ ਦਿੱਤੀ, ਨਾ ਕੋਈ ਦੁਕਾਨ ਦੇ ਵਿੱਚ ਵੜਨ ਦਿੱਤਾ, ਨਾ ਕੋਈ ਘਰ 'ਚ, ਨਾ ਕੋਈ।
ਹੂੰ
ਉਸ ਦਿਨ ਮਤਲਬ ਆਮ ਆਦਮੀ ਪਾਰਟੀ ਦਾ ਜਿਹੜੀ ਪੁੱਠੀ ਗਿਣਤੀ ਸੀ ਉਦੋਂ ਸ਼ੁਰੂ ਹੋ ਗਈ ਸੀ। ਉੱਥੇ ਲੋਕ ਤਵਾ ਲਾਉਂਦੇ ਸੀ ਵੀ ਘੱਟ ਤੋਂ ਘੱਟ ਪੰਜ ਹਜ਼ਾਰ ਵੋਟ ਜਿਹੜੀ ਹੈ ਉਹ ਰੋਡ ਸ਼ੋਅ ਨਾਲ ਪਿੱਛੇ ਪੈ ਗਈ, ਕਿਉਂਕਿ ਲੋਕ ਬਹੁਤ ਜ਼ਿਆਦਾ ਲੋਕ ਆਉਣ ਜਾਣ ਵਾਲੇ ਤੰਗ ਹੋਏ, ਦੁਕਾਨਾਂ ਵਾਲੇ ਤੰਗ ਹੋਏ, ਗਰਮੀ ਜ਼ਿਆਦਾ, ਰੂਟ ਜੇ ਸਾਰੇ ਕਨਵਰਟ ਕਰਤੇ, ਇੱਧਰੋਂ ਇੱਧਰ ਹੀ ਡਾਇਵਰਟ ਕਰਤੇ ਵੀ ਜਾਓ ਹੋਰ ਪਾਸੇ।
ਜੀ। ਹੂੰ
ਮਤਲਬ ਸਾਰਾ ਸਿਸਟਮ ਹੱਲ ਗਿਆ, ਜਿਹਦੇ ਨਾਲ ਆਮ ਆਦਮੀ ਪਾਰਟੀ ਸਾਡੀ ਮਾਨਸਾ ਦੇ ਵਿੱਚ ਠੀਕ ਹੈ, ਫਿਰ ਵੀ ਵੋਟਾਂ ਵੱਧ ਮਿਲੀਆਂ ਗੱਲ ਕਰ, ਫਿਰ ਵੀ ਮਤਲਬ ਉਹਦੇ ਵੋਟਾਂ ਦੀ ਵੋਟ ਪਰਸੈਂਟ ਤੇ ਜ਼ਿਆਦਾ ਫਰਕ ਪੈ ਗਿਆ।
ਜੀ। ਹੂੰ ਜੀ। ਇੱਕ ਹੋਰ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਜੀ ਸੰਗਰੂਰ ਤੋਂ।
ਹਾਂਜੀ ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਅੱਜ ਦਾ ਵਿਸ਼ਾ ਆਪਣਾ ਹੈ ਕੀ ਬਣੇਗੀ NDA ਦੀ ਸਰਕਾਰ, ਕੀ ਲੱਗਦਾ ਸਰ ਤੁਹਾਨੂੰ?
ਦੇਖੋ, ਪਤਾ ਕੀ ਜੇ ਵੀ ਇਹ ਜਿਹੜੇ ਲੀਡਰ ਹੁੰਦੇ ਨੇ, ਬੁਰਕੀ ਜਿੱਧਰ ਵੱਡੀ ਪੈ ਗਈ, ਕੁਰਸੀ ਦੇ ਪਾਵਾ ਵੱਡਾ ਮਿਲ ਗਿਆ, ਉਧਰਲੇ ਪਾਸੇ ਨੂੰ ਤੁਰ ਜਾਣਗੇ।
ਜੀ।
ਇਹਦਾ ਨੂੰ ਇਹਨਾਂ ਨੇ ਇਹ ਤਾਂ ਦੇਖਣਾ ਨਹੀਂ ਹੈਗਾ ਵੀ ਉਹ ਜਿਹੜਾ ਬਹੁਮਤ ਇਹੀ ਜੇ ਕੱਲਣਾ ਹੁੰਦਾ ਤਾਂ ਬਹੁਤ, ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਹੋਇਆ, ਇੱਕ ਨੂੰ ਨਹੀਂ ਬਹੁਮਤ ਮਿਲਿਆ।
ਹੂੰ ਜੀ।
ਤੂੰ ਆਹੋ ਕੀ ਹੁੰਦੇ ਨੇ, ਜੇ ਇਕੱਲੇ ਹੁੰਦੇ ਬਹੁਤ ਮਨ ਮਰਜ਼ੀਆਂ ਮੋਦੀ ਸਰਕਾਰ ਨੇ ਕਰੀਆਂ।
ਹੂੰ
ਪਰ ਮੇਰੀ ਸੋਚ ਇਹ ਸਮਾਜ ਮੁਤਾਬਕ ਇਹ ਆ ਵੀ ਜੇਕਰ ਹੁਣ ਮਨਮਰਜ਼ੀ ਦੇ ਫੈਸਲੇ ਲੈਣਗੇ, ਉਹ ਸੰਤੋਸ਼ ਕਰਨਗੇ, ਜੋ ਪਬਲਿਕ ਦੇ ਹਿੱਤ ਵਿੱਚ ਜਾਊਗਾ ਤਾਂ ਉਹੀ ਫੈਸਲੇ ਉੱਪਰ ਹੋਣਗੇ।
ਜੀ, ਹੂੰ
ਪਰ ਜਦੋਂ ਇੱਕ ਸਰਕਾਰ ਇੱਕ ਇੰਡੀਆ ਦੀ ਹੋਵੇ ਚਾਹੇ ਮੋਦੀ ਸਾਹਿਬ ਦੀ ਹੋਵੇ, ਪਰ ਉਹ ਸੋਚ ਕੇ ਫੈਸਲੇ ਜ਼ਰੂਰ ਲੈਣਗੇ, ਅੱਗੇ ਵਾਂਗੂ ਮਨਮਰਜ਼ੀਆਂ ਨਹੀਂ ਕਰਨਗੇ। ਪਰ ਦੇਖੋ ਹੁਣ ਤਾਂ ਬੁਰਕੀ ਦੇ ਕੁਰਸੀ ਦੇ ਭੁੱਖੇ ਨੇ, ਜਿੱਧਰ ਨੂੰ ਮਾੜੀ ਜਿਹੀ ਵੱਡੀ ਬੁਰਕੀ ਪੈ ਗਈ ਉਧਰਲੇ ਪਾਸੇ ਨੂੰ ਟਲ ਜਾਣਗੇ।
ਬਿਲਕੁਲ। ਹੂੰ
ਪਰ ਇਹ ਸਭ ਡਰਾਮੇਬਾਜ਼ੀਆਂ ਨੇ। ਹੋ ਸਕਦਾ ਵੀ ਮੋਦੀ ਨੂੰ ਹਟਾ ਕੇ ਕਿਸੇ ਨਿਤੀਸ਼ ਕੁਮਾਰ ਨੂੰ ਵੀ ਪ੍ਰਧਾਨ ਮੰਤਰੀ ਦਾ ਅਹੁਦਾ ਦਿੱਤਾ ਜਾਵੇ।
ਬਿਲਕੁਲ, ਦੇਖੋ ਇੱਥੇ ਕੁਝ ਵੀ ਹੋ ਸਕਦਾ ਹੈ, ਸਿਆਸਤ ਹੈ, ਸਿਆਸਤ ਦੇ ਵਿੱਚ ਹਵਾਵਾਂ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ ਤੇ ਬਦਲਦੀਆਂ ਵੀ ਰਹਿੰਦੀਆਂ ਹੀ ਨੇ।
ਦੇਖੋ, ਜੇ ਇਹ ਨਿਤੀਸ਼ ਕੁਮਾਰ ਪਲਟੂ ਰਾਮ, ਮੈਂ ਤਾਂ ਮੰਨਦਾ ਨੀ, ਉਧਰਲੇ ਛਾਲ ਮਾਰਦਾ, ਕਦੇ ਉਧਰਲੇ ਮਾਰਦਾ ਛਾਲ, ਕਦੇ ਵਿਚਾਲੇ ਵੀ ਰਹਿ ਜਾਂਦਾ।
ਜੀ।
ਪਰ ਹੁਣ ਇਹੀ ਚੀਜ਼ ਆ, ਕਿੱਧਰਲੇ ਪਾਸੇ ਹੁਣ ਸੌਦੇਬਾਜ਼ੀਆਂ ਹੋਣਗੀਆਂ, ਕਿਹੜੀ ਕਿਹੜੀ ਪਾਸੇ, ਜਿਵੇਂ ਦੱਸ ਰਹੇ ਇੱਕ ਜਹਾਜ਼ 'ਚ ਬੈਠ ਕੇ ਆਏ ਵੀ ਦੂਜੀ ਵਾਰ ਜਹਾਜ਼ 'ਚ ਇਕੱਠੇ ਬੈਠ ਕੇ ਜਾਣਗੇ, ਇੱਕ ਵੱਡੋ ਵੱਡੀ ਜਹਾਜ਼ ਰਹਿਣਗੇ ਇਹਨਾਂ ਦੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਹਾਂਜੀ ਸ਼ਰਮਾ ਜੀ, ਇੱਥੇ ਤੁਸੀਂ ਕੁਝ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਅਸੀਂ ਜੋ ਕਾਨੂੰਨਾਂ ਦੀ ਰਜਿੰਦਰ ਜੀ ਗੱਲ ਕਰਦੇ ਸੀ ਨਾ ਵੀ ਸੋਧ ਦੀ ਜ਼ਰੂਰਤ ਹੈ।
ਹੂੰ ਜੀ।
ਦੇਖੋ, ਅਸੀਂ ਨਵੀਂ ਸਰਕਾਰ ਬਣੂਗੀ, ਅਸੀਂ ਤਾਂ ਕਹਿੰਦੇ ਵੀ ਜਿਹੜੇ ਕਾਨੂੰਨ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ ਜਾਂ ਜਿਨ੍ਹਾਂ ਦੇ ਕਾਨੂੰਨਾਂ ਦੀ ਆੜ ਦੇ ਵਿੱਚ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਜਾਂ ਕੋਈ ਵੀ ਕਿਸੇ ਨੂੰ ਪਰੇਸ਼ਾਨ ਕਰ ਰਿਹਾ, ਉਹ ਕਾਨੂੰਨਾਂ ਨੂੰ ਚੇਂਜ ਕਰਨਾ ਚਾਹੀਦਾ, ਕਾਨੂੰਨਾਂ ਨੂੰ ਬਦਲਣਾ ਚਾਹੀਦਾ ਜੀ।
ਹੂੰ ਜੀ, ਹਾਂਜੀ, ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਜਿਹੜਾ ਵਿਸ਼ਾ ਅਸੀਂ ਇੱਥੇ ਲੈ ਕੇ ਆਈ ਸੀ ਉਹ ਵਿਸ਼ਾ ਸੀ ਕਿ NDA ਦੀ ਸਰਕਾਰ ਬਣਦੀ ਹੈ ਜਾਂ ਨਹੀਂ ਬਣਦੀ। ਫਿਲਹਾਲ ਇਹ ਤਾਂ ਅਜੇ ਤੱਕ ਕਿਆਸ ਰਾਈਆਂ ਨੇ। ਤਾਂ ਇੱਥੇ ਸਭ ਤੋਂ ਵੱਡੀਆਂ ਜਿਹੜੀ ਉਮੀਦਾਂ ਨੇ ਨਾਇਡੂ ਤੇ ਨਿਤਿਸ਼ ਤੇ ਨਿਤਿਸ਼ ਕੁਮਾਰ ਤੇ ਵੱਡੀਆਂ ਜਿਹੜੀ ਉਮੀਦਾਂ ਲੋਕਾਂ ਦੀਆਂ ਵੀ ਨੇ, ਕਿਤੇ ਨਾ ਕਿਤੇ ਰਾਜਨੀਤੀ ਦੀ ਵੀ ਆਪਾਂ ਕਹਿ ਸਕਦੇ ਹਾਂ। ਤਾਂ ਇੱਥੇ ਫਿਲਹਾਲ ਦੀ ਘੜੀ ਤੁਸੀਂ ਇਹਨਾਂ ਮੁੱਦਿਆਂ ਦੇ ਬਾਰੇ ਕੀ ਸੋਚਦੇ ਹੋ, ਇਹਨਾਂ ਵਿਸ਼ਿਆਂ ਦੇ ਬਾਰੇ ਤੁਸੀਂ ਆਪਣੀ ਜਿਹੜੀ ਰਾਏ ਆ ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸ ਸਕਦੇ ਹੋ ਤੇ ਸਕਰੀਨ ਤੇ ਜਿਹੜਾ ਨੰਬਰ ਤੁਸੀਂ ਦੇਖ ਰਹੇ ਹੋ ਇਸ ਦੇ ਉੱਤੇ ਵੀ ਸੰਪਰਕ ਤੁਸੀਂ ਸਾਡੇ ਨਾਲ ਸਿੱਧਾ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ।